ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੇ ਮਨ 'ਚ ਕਈ ਦਿਨ ਤੋਂ ਵਿਚਾਰ ਆਇਆ ਸੀ ਵੀ ਅਸੀਂ ਗੁਰਬਾਣੀ ਜਦੋਂ ਪੜ੍ਹਦੇ ਹਾਂ, ਅਸੀਂ ਨਾ ਸ਼ਬਦਾਂ ਦਾ ਪ੍ਰੋਪਰ ਉਚਾਰਨ ਨਹੀਂ ਕਰਦੇ। ਮੇਰੀ ਬੇਨਤੀ ਹੈ ਕਿ ਮਤਲਬ ਕਿ ਅਸੀਂ ਜਦੋਂ ਸ਼ਬਦਾਂ ਉਚਾਰਨ ਕਰਨਾ, ਅਸੀਂ ਪੰਕਤੀ ਦੇ ਪ੍ਰਕਰਨ ਅਨੁਸਾਰ ਹੀ ਕੀਤਾ ਜਾਵੇ ਵੀ ਪੰਕਤੀ ਕੀ ਕਹਿੰਦੀ ਹੈ, ਸ਼ਬਦ ਕੀ ਕਹਿੰਦਾ। ਜਿਵੇਂ ਅੱਜ ਅਸੀਂ ਇੱਕ ਸ਼ਬਦ ਹੈ ਕੱਕਾ ਹਾਹਾ, ਉਸਨੂੰ ਕਈ ਵਾਰੀ ਕੇ, ਕਹਿ ਜਾਂ ਕਹਿ ਕਰਕੇ ਵਰਤਿਆ ਜਾਂਦਾ। ਅਸਲੀ ਇਹ ਤਿੰਨ ਰੂਪਾਂ ਚ ਆਉਂਦਾ ਹੈ, ਕੱਕਾ ਹਾਹਾ, ਕੱਕਾ ਹਾਹਾ ਹਾਹੇ ਕੰਨਾ, ਕੱਕਾ ਹਾਹਾ ਬਿੰਦੀ। ਇਹ ਅਲੱਗ-ਅਲੱਗ ਉਚਾਰਨ ਦੇ ਹੈਗੇ ਵੀ ਕੱਕਾ ਹਾਹਾ ਉਹਨੂੰ ਕਿੱਥੇ ਕਹਾ ਕਹਿਣਾ, ਕਿੱਥੇ ਕਹਾ ਕਹਿਣਾ, ਇਹਦੇ ਨਾਲ ਅਲੱਗ-ਅਲੱਗ ਅਰਥ ਨੇ। ਜਿਵੇਂ ਮਤਲਬ ਕਿ ਮੈਂ ਹੁਣ ਥੋੜ੍ਹੀ ਵਿਸਤਾਰ ਨਾਲ ਕਰਾਂਗਾ, ਕੋਸ਼ਿਸ਼ ਕਰਾਂਗਾ ਵੀਡੀਓ ਲੰਮੀ ਵੀ ਨਾ ਹੋ ਜਾਏ ਤੇ ਇਹ ਵੀ ਕੋਸ਼ਿਸ਼ ਕਰਾਂਗਾ ਵੀ ਤੁਸੀਂ ਇਹਨੂੰ ਧਿਆਨ ਨਾਲ ਸੁਣੋ। ਐਕਚੁਅਲੀ ਦਿੱਕਤ ਸਾਨੂੰ ਕੀ ਆਉਂਦੀ ਹੈ, ਜਦੋਂ ਸ਼ਬਦ ਨਾ ਕਿਸੇ ਦੂਸਰੀ ਭਾਸ਼ਾ ਤੋਂ ਆਉਂਦੇ ਸਾਨੂੰ ਪਤਾ ਨਹੀਂ ਲੱਗਦਾ ਵੀ ਸ਼ਬਦ ਨੂੰ ਅਸੀਂ ਕਿਵੇਂ ਉਚਾਰਨ ਕਰਨਾ। ਮੈਂ ਜ਼ਿਆਦਾ ਵਿਸਤਾਰ 'ਚ ਨਾ ਜਾਵਾਂ, ਮੈਂ ਸਿੱਧੇ ਮੰਨ ਲਾ ਕੇ ਆਪਣੇ ਜੋ ਵਿਸ਼ਾ ਉੱਤੇ ਹੀ ਆਉਣਾ ਗਾ। ਜਿਵੇਂ ਲਫ਼ਜ਼ ਹੈ ਕੱਕਾ ਹਾਹਾ, ਜਦੋਂ ਇਹਨੂੰ ਅਸੀਂ ਕੱਕਾ ਹਾਹਾ ਨੂੰ ਕਹਾ, ਇਹਨੂੰ ਮਤਲਬ ਕਿ ਕੀ ਕਰਕੇ ਵਰਤਿਆ, ਜਦੋਂ ਇਹਦਾ ਅਰਥ ਜਦੋਂ ਕੀ ਹੁੰਦਾ ਗਾ, ਉਹਦਾ ਸ਼ਬਦਾਂ ਦਾ ਕਹਿੰਦਾ ਤਉ ਮੂੜਾ ਕਹੋ ਕਹਾ ਕਰੇ, ਤਾਂ ਕਹਿੰਦਾ ਉਹ ਮੂੜਾ ਕੀ ਕਰ ਸਕਦਾ। ਇਹ ਮਤਲਬ 228 ਅੰਗ ਦੇ ਉੱਪਰ ਹੈ। ਫਿਰ ਇਹ ਕਹਿੰਦਾ ਕਹਾਂ ਭਿਓ ਜੋ ਦੋ ਲੋਚਨ ਮੂੰਦ ਕੇ ਬੈਠ ਗਏ ਬਗ ਧਿਆਨ ਲਗਾਇਓ, ਜਾਪ ਸਾਹਿਬ ਦੇ ਵਿੱਚ ਆਉਂਦਾ। ਇੱਕ ਸ਼ਬਦ ਹੁੰਦਾ ਏਤੇ ਭਏ ਤੋਂ ਕਹਾ ਪਏ ਭੂਪਤ, ਉੱਥੇ ਵੀ ਕਹਾ ਆਉਂਦਾ। ਇਹਦਾ ਮਤਲਬ ਕੀ ਹੈ, ਇਹ ਅਖੀਰ ਦੇ ਵਿੱਚ ਆਉਂਦੇ ਨੇ ਕਿ ਕਹਾ ਕਰੇ ਕੋਈ ਵਿਚਾਰਾ ਮੇਰੇ ਪ੍ਰਭ ਮੇਰੇ ਕਾ ਬੜ ਪ੍ਰਤਾਪ। ਦਾ ਵੀ ਮਤਲਬ ਕਹਾ ਹੈ, ਮਤਲਬ ਇਹਦਾ ਕੀ ਕਰ ਸਕਦਾ। ਇੱਥੇ ਅਸਲ ਕਰਨਾ ਲੱਗਿਆ ਹੋਇਆ, ਪਰ ਇਹਨੂੰ ਕਹਾ ਕਰਕੇ ਨਹੀਂ ਪੜ੍ਹਨਾ, ਉਹਨੂੰ ਪੜ੍ਹਨਾ ਕਹਾ, ਉਹਦਾ ਮਤਲਬ ਕੀ ਕਰਕੇ। ਫਿਰ ਕਈ ਸ਼ਬਦ ਥਾਂ ਇਹ ਹੁੰਦਾ ਕਿਉਂ ਕਰਕੇ ਕਿ ਵਰਤਿਆ ਜਾਂਦਾ ਹੈ, ਕਿਉਂ ਕਰਕੇ ਵਰਤੋਂ ਵਿੱਚ ਆਇਆ ਹੈ। ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਇਸ ਨੂੰ ਅਸੀਂ ਨਾਸਕੀ ਬੋਲਣਾ, ਪਹਿਲਾਂ ਬਿਨਾਂ ਨਾਸਕੀ ਬੋਲਿਆ, ਇਹ ਨਾਸਕੀ ਬੋਲਾਂਗੇ। ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ, ਮਨ ਕਹਾ ਅਹੰਕਾਰ ਅਪਾਰਾ। ਇਹ ਮਤਲਬ 530 ਅੰਕ ਤੇ ਸ਼ਬਦ ਆਉਂਦਾ, ਪਹਿਲਾਂ ਉਹਦੇ 631 ਉੱਪਰ। ਝੂਠੇ ਕਹਾ ਬਲੋਵਸ ਪਾਣੀ, 657 ਅੰਕ ਤੇ ਆ। ਵੀ ਕਹਿੰਦਾ ਵੀ ਪਾਣੀ ਨੂੰ ਕੋਈ ਰੜਕਦਾ, ਇਹ ਚੋਂ ਤਾਂ ਕਿਹੜਾ ਕੁਛ ਨਿਕਲਣਾ। ਇਹ ਮਤਲਬ ਤੁਸੀਂ ਕਿਸੇ ਕਿਉਂ ਕਰਕੇ ਵਰਤਿਆ, ਲਫ਼ਜ਼ ਉਹੀ ਹੈ, ਉਹਨੂੰ ਕਹਾ ਕਰਕੇ, ਮਤਲਬ ਕਹਾ ਨੂੰ ਕਹਾ ਕਰਕੇ ਵਰਤਾਂਗੇ ਤਾਂ ਇਹਦੇ ਅਰਥ ਉਹਦੇ ਮੁਤਾਬਕ ਆਪਾਂ ਨੂੰ ਹੈਗਾ ਵੀ ਕਿਉਂ ਤੂੰ ਜਿਹੜੇ ਮਤਲਬ ਕਿਉਂ। ਫਿਰ ਅਸੀਂ ਇਹਨੂੰ ਕਿੱਥੇ ਕਰਕੇ ਵਰਤਦੇ ਹਾਂ, ਇਹ ਇਸ ਨੂੰ ਕਹਾ ਕਰਕੇ। ਕਈ ਵਾਰੀ ਇਹ ਮਤਲਬ ਕਿ ਸਿੱਧਾ ਹੀ ਆਉਂਦਾ ਕੱਕਾ ਹਾਹਾ ਕੰਨਾ, ਮਤਲਬ ਕੰਨੇ ਉੱਪਰ ਬਿੰਦੀ, ਕਹਾਂ, ਜਿੱਥੇ ਸਮਝ ਵੀ ਕਿੱਥੇ ਦਾ। ਕਈ ਥਾਂ ਵੀ ਇਹ ਕਹਾ ਆਉਂਦਾ, ਲੇਕਿਨ ਇਹਨੂੰ ਵਰਤਣਾ ਹੁੰਦਾ ਮਤਲਬ ਕਿ ਕਿੱਥੇ, ਕਿਉਂ, ਮਤਲਬ ਕਿੱਥੇ ਕਰਕੇ ਵਰਤਣਾ, ਤਾਂ ਕਿ ਸਾਨੂੰ ਸਮਝ ਆਵੇ ਵੀ ਅਸੀਂ ਮਤਲਬ ਜੋ ਬਾਣੀ ਪੜ੍ਹਦੇ ਹਾਂ ਉੱਥੇ ਲਫ਼ਜ਼ ਕਿੱਥੇ ਆਉਂਦਾ ਤੇ ਕੀ ਆਉਂਦਾ। ਜਿਵੇਂ ਨਾਨਕ ਮਤਲਬ ਕਿ ਤਹਾਂ ਜਨਮ ਮਰਨ ਕਹੋ ਕਹਾਂ ਵਿਨਾਸਨ, 21ਵੀਂ ਅਸ਼ਟਪਦੀ ਵਿੱਚ ਆਉਂਦਾ ਹੈਗਾ। ਤੇ ਤਹਾਂ ਹੈਗਾ, ਤਹਾਂ ਪਾਪ ਪੁੰਨ ਤਬ ਕਹਾਂ, ਪਾਪ ਪੁੰਨ ਤਬ ਕਹਾਂ ਤੇ ਹੋਤਾ, ਤਬ ਮੋਹ ਕਹਾਂ ਕਿਸ ਹੋਤ ਭਰਮ, ਨਾਨਕ ਏਕੋ ਪਸਰਿਆ ਦੂਜਾ ਕਹਾਂ ਵਿਸਤਾਰ। ਕਹਾਂ ਬੈਸੋ ਕਹਾਂ ਰਹੀਏ ਬਾਲੇ, ਕਹਾਂ ਆਵੋ ਕਹਾਂ ਜਾਵੋ। ਇਹ ਅਲੱਗ-ਅਲੱਗ ਗੁਰਬਾਣੀ ਚੋਂ ਸ਼ਬਦ ਆਏ ਹੋਏ ਨੇਗੇ, ਜਿੱਥੇ ਉਸ ਨੂੰ ਅਸੀਂ ਲਿਖਿਆ ਕਹਾ ਹੈ, ਲੇਕਿਨ ਅਸੀਂ ਨਸਕਰ ਨੂੰ ਕਹਾਂ ਵਰਤਣਾ। ਜਿਹੜੇ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦੇ ਨੇ ਜੋਗੀ ਵੀ ਤੂੰ ਕਿੱਥੇ ਰਹਿਣਾ, ਕਿੱਥੋਂ ਆਇਆ, ਕਿੱਥੇ ਜਾਂਦਾ, ਉੱਥੇ ਅਸੀਂ ਇਸ ਨੂੰ ਕਹਾਂ ਕਰਕੇ ਬੋਲਾਂਗੇ, ਕਹਾ ਕਰਕੇ ਨਹੀਂ ਬੋਲ ਸਕਦੇ। ਅਸੀਂ ਕਈ ਵਾਰ ਸਾਨੂੰ ਵੀ ਇੱਥੇ ਬਿੰਦੀ ਨਹੀਂ ਲੱਗੀ, ਸਾਨੂੰ ਗੁਰਬਾਣੀ ਮੁਤਾਬਕ ਦੇਖਣਾ ਚਾਹੀਦਾ ਵੀ ਇੱਥੇ ਬਿੰਦੀ ਬੋਲ ਕੇ ਹੀ ਅਰਥ ਨਿਕਲਦੇ ਨੇ ਜਾਂ ਬਿੰਦੀ ਨੂੰ ਛੱਡ ਕੇ ਆਉਂਦੇ ਨੇ। ਇੱਕ ਅੱਗੇ ਉਹਦਾ ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਜਿੱਥੇ ਵੀ ਕਹਾਂ ਕਰਕੇ ਆਉਂਦਾ ਗਾ, ਇਹ 1136 ਅੰਕ ਦੇ ਉੱਪਰ ਆ। ਅੱਗੇ ਆਉਂਦਾ ਗਾ ਕਹਾਂ ਸੋ ਸੇਜ ਸੁਖਾਲੀ ਕਾਮਣ, ਜਿਸ ਦੇਖ ਨੀਂਦ ਨਾ ਆਈ। ਬਾਬਰ ਬਾਣੀ ਚੋਂ ਸ਼ਬਦ ਹੈਗਾ, 400, ਆਪੇ ਹੈਗਾ 417 ਅੰਗ ਦੇ ਉੱਪਰ, ਉੱਥੇ ਕਹਾਂ ਹੈਗਾ। ਫਿਰ ਇਹ ਕਹਾ ਆਉਂਦਾ ਕਿ ਇਸ ਨੂੰ ਕਹਿਣਾ ਕਰਕੇ ਆਉਂਦਾ, ਜਿੱਥੇ ਸ਼ਬਦ ਇਹ ਮਤਲਬ ਕਿ ਇਸ ਲਫ਼ਜ਼ ਨੂੰ ਕਹਿਣਾ ਕਰਕੇ ਵਰਤਿਆ। ਇੱਕ ਥਾਂ ਮੈਂ ਕੀ ਆ ਗਿਆ, ਕਿਉਂ ਆ ਗਿਆ, ਕਿੱਥੇ ਆ ਗਿਆ। ਹੁਣ ਕਹਿਣਾ ਜੋ ਅਸੀਂ ਇੱਕ ਮਤਲਬ ਕਹਿੰਦੇ ਆ, ਜਿਵੇਂ ਆਉਂਦਾ ਨਾ ਵੀ ਕੁਦਰਤ ਕਵਣ ਕਹਾ ਵਿਚਾਰ, ਉੱਥੇ ਲਿਖਿਆ ਤਾਂ ਕਹਾ ਹੈ, ਲੇਕਿਨ ਉਸ ਨੂੰ ਕਹਾ ਵੀ ਮੈਂ ਤੇਰੀ ਕੁਦਰਤ ਦੀ ਕੀ ਵਿਚਾਰ ਕਰ ਸਕਦਾ। ਫਿਰ ਇੱਕ ਲਾਸਟ ਦੇ ਵਿੱਚ ਆਉਂਦਾ ਕਹੋ ਕਹੂੰ ਕਹਾਂ ਆਪਣੀ ਅਧਮਾਈ, ਵੀ ਮੈਂ ਆਪਣੀ ਨੀਚਤਾ ਬਾਰੇ ਕੀ ਦੱਸਾਂ। ਤੇ ਤੇਗ ਬਹਾਦਰ ਜੀ ਦਾ ਸ਼ਬਦ ਹੈਗਾ 718 ਅੰਗ ਤੇ। ਤੇ ਮੇਰੇ ਖਿਆਲ ਤਾਂ ਜ਼ਿਆਦਾ ਵੀਡੀਓ ਲੰਮੀ ਨਾ ਹੋ ਜੇ, ਮੇਰੀ ਕੋਸ਼ਿਸ਼ ਇਹ ਹੈ ਵੀ ਮਤਲਬ ਕਿ ਮੈਕਸੀਮਮ ਇਹ ਲੋਕਾਂ ਤੱਕ ਪਹੁੰਚ ਜੇ ਤੇ ਤੁਸੀਂ ਵਿਚਾਰ ਕਰੋ ਵੀ ਇਹਨੂੰ ਕਿੱਥੇ ਕਹਾਂ ਕਰਨਾ, ਕਿੱਥੇ ਕੀ ਕਰਨਾ, ਕਿੱਥੇ ਕਹੋ ਕਰਨਾ ਤੇ ਕਿੱਥੇ ਇਸ ਨੂੰ ਅਸੀਂ ਆਖਣ ਕਰਕੇ ਵਰਤਣਾ ਗਾ। ਭੁੱਲਾਂ ਚੁੱਕਾਂ ਦੀ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।